ਗੋਲਡਨ ਈਅਰਸ ਪਾਰਕ ਦੇ ਵਿੱਚ ਲੈ ਕੇ ਚੱਲਿਆ ਵਾਂ। ਇਹ ਹੈਗਾ ਵਾ maple ridge ਕਹਿੰਦੇ ਇਸ ਏਰੀਏ ਨੂੰ। ਬਹੁਤ ਇਹਦੇ ਅੰਦਰ ਜੰਗਲ ਵੀ ਹੈਗਾ, ਜੰਗਲ ਵੀ ਦੇਖਣ ਨੂੰ ਮਿਲੂਗਾ, ਵਿੱਚ ਝੀਲਾਂ ਵਗੈਰਾ ਵੀ ਨਜ਼ਰ ਆਉਣਗੀਆਂ ਤੇ ਹੋਰ ਲੋਕ ਇਹਦੇ ਵਿੱਚ ਆ ਕੇ ਮਤਲਬ ਇੱਕ ਨਾ ਕੈਂਪਿੰਗ ਵੀ ਕਰਦੇ ਆ। ਆ ਦਰਖਤ ਤਾਂ ਦਿਖਾ ਦੇ ਵੀ ਕਿਸ ਤਰੀਕੇ ਦੇ ਸੰਘਣੇ ਸੰਘਣੇ, ਬਹੁਤ ਸੰਘਣਾ ਇੱਕ ਜੰਗਲ ਆ, ਝੁੰਡ ਬਣਿਆ ਹੋਇਆ ਵਾ। ਕਰਨ ਵਿਰਾਜ ਆਈ ਮਾੜਾ ਜਿਹਾ ਇੱਧਰ ਨੂੰ, ਇੱਧਰਲੇ ਪਾਸੇ ਆਈ। ਆ ਖੂਬਸੂਰਤੀ ਨਜ਼ਰ ਆਊਗੀ ਯਾਰ ਕਮਾਲ ਦੀ, ਕਿੱਡੇ ਕਿੱਡੇ ਦਰਖਤ ਨਜ਼ਰ ਆਉਣਗੇ ਉੱਤੇ ਹਨਾ, ਉੱਧਰ ਅਗਾਂਹ ਵਿਊ ਨਜ਼ਰ ਆਉਣਗੇ ਇਸ ਥਾਂ ਦੇ ਉੱਤੇ। ਆਜੋ ਅੰਦਰ ਚੱਲਦੇ ਆਂ ਤੇ ਬਹੁਤ ਪੁਰਾਣੇ ਪੁਰਾਣੇ ਦਰਖਤ ਵੀ ਆ ਇਸ ਏਰੀਏ 'ਚ, ਬਹੁਤ ਘੱਟ ਲੋਕ ਅਕਸਰ ਆਉਂਦੇ। ਇਹ ਸਰੀ ਤੋਂ ਪੰਦਰਾਂ ਕਿਲੋਮੀਟਰ ਦੀ ਦੂਰ ਆ ਕੈਨੇਡਾ ਦੇ ਵਿੱਚ। ਆਓ ਚੱਲ ਗਏ, ਚੱਲਦੇ ਆ। ਆ ਦੇਖਿਓ ਦਰਸ਼ਕੋ ਕਿੰਨਾ ਸੋਹਣਾ ਰਾਹ ਯਾਰ, ਕਮਾਲ ਦੀ ਖੂਬਸੂਰਤੀ, ਕਿੰਨੇ ਰੁੱਖ ਲੱਗੇ ਹੋਏ ਆ, ਕਿੰਨੇ ਸੰਘਣੇ ਸੰਘਣੇ। ਤੁਹਾਨੂੰ ਮੈਂ ਦੱਸ ਦਿਆਂ ਜੀ, ਇੱਕ ਰੁੱਖ ਕੱਟਦੇ ਆ ਨਾ ਤਾਂ ਉਹਦੇ ਬਦਲੇ ਕਿੰਨੇ ਹੀ ਰੁੱਖ ਲਾਉਂਦੇ ਆ। ਇਹ ਇਹ ਇੱਥੋਂ ਦੀ ਪਾਲਿਸੀ ਇਹਨਾਂ ਦੀ ਨਾ, ਪਾਲਿਸੀ ਸੌ ਸੌ ਸਾਲ ਤੱਕ ਦੀ ਰੱਖ ਕੇ ਚੱਲਦੇ ਆ, ਕਿਉਂਕਿ ਜਿਹੜਾ ਕੈਨੇਡਾ ਦਾ ਵਪਾਰ ਆ ਜ਼ਿਆਦਾਤਰ ਲੱਕੜ ਤੇ ਨਿਰਭਰ ਕਰਦਾ ਵਾ। ਤਾਂ ਇੱਥੇ ਅਕਸਰ ਅੱਗ ਵੀ ਲੱਗ ਜਾਂਦੀ ਆ ਜੰਗਲਾਂ ਨੂੰ, ਪਰ ਫਿਰ ਵੀ ਰੁੱਖ ਲਾਉਣੋਂ ਨਹੀਂ ਹਟਦੇ, ਰੁੱਖ ਲਾਉਂਦੇ ਆ। ਤੇ ਜਿਹੜਾ ਇਹ ਕਹਿ ਸਕਦੇ ਲੰਬਰ ਮਿੱਲਾਂ ਜ਼ਿਆਦਾ ਨੇ, ਮਤਲਬ ਜਿਹੜੇ ਹੁਣ ਰੁੱਖ ਲਾਏ ਉਹ ਸੌ ਸਾਲ ਨੂੰ ਵੀ ਇਹਨਾਂ ਦੇ ਕੰਮ ਆ ਸਕਣ, ਇਹ ਉਸ ਨੀਤੀ ਦੇ ਨਾਲ ਚੱਲਦੇ ਆ। ਆਹ ਦੇਖੋ ਕਿੰਨਾ ਸੰਘਣਾ ਜੰਗਲ ਆਹ ਦੇਖ ਸਕਦੇ ਹੋ ਤੁਸੀਂ। ਇਹ ਰੁੱਖ ਕਾਹਦੇ ਆ ਬਾਈ ਜੀ ਇਹ?
ਇਹ ਚੀਲ ਕੈਲ ਵਾਂਗੂ ਆਪਣੀ ਹੈ।
ਹਾਂ, ਕੈਲ ਵਾਂਗੂ ਚੀਲ ਵਾਂਗੂ ਰੁੱਖ ਨੇ ਇਹਨਾਂ ਦੇ। ਆਹ ਦੇਖ ਸਕਦੇ ਲੈ, ਕਾਫੀ ਸੰਘਣਾ ਵਾ ਮਾਹੌਲ ਆ, ਇਹ ਨਹੀਂ ਗੱਲਬਾਤ। ਆਹ ਦੇਖੋ ਯਾਰ ਕਿੰਨੀ ਖੂਬਸੂਰਤੀ ਆ, ਸਾਹਮਣੇ ਇੱਕ ਵਿਸ਼ਾਲ ਪਹਾੜੀ ਸ਼੍ਰਿੰਖਲਾ, ਕਮਾਲ। ਤੇ ਇਧਰਲੇ ਪਾਸੇ ਅੱਜ ਇਹ ਬੀਚ ਕਿਹੜੀ ਆ ਇਹ ਵੀ ਝੀਲ ਆ ਜਾਂ ਕਿਵੇਂ ਆ?
ਇਹ lake ਆ, ਇਹਨੂੰ ਇਹਨੂੰ ਐਲਬਰਟ lake ਕਹਿ ਦਿੰਦੇ।
lake ਆ। ਤੇ ਇੱਧਰ ਆਉਂਦਾ ਜਾਂਦਾ ਕੋਈ ਵੀ ਨਹੀਂਗਾ,
ਇਹ ਰਸ਼ ਕਾਫੀ ਹੁੰਦਾ ਵਾ ਜਦੋਂ
ਤੇ ਆਹ ਤਾਂ ਵਿਹਲਾ ਹੀ ਪਿਆ ਅੱਜ, ਜਿਵੇਂ ਆਪਾਂ ਜਿਵੇਂ ਗਲੀਆਂ ਹੋ ਗਈਆਂ ਸੁੰਨੀਆਂ ਦੇ ਵਿੱਚ ਮਿਰਜ਼ਾ ਯਾਰ, ਫਿਰ ਉਹ ਗੱਲ ਹੋਈ ਪਈ ਅੱਜ ਤਾਂ।
ਅੱਜ ਵੀਕ ਡੇ ਆ ਨਾ,
ਹਾਂ ਵੀਕਡੇ, ਹਾਂ ਅੱਜ ਤਾਂ ਅੱਜ ਤਾਂ ਫਿਰ ਉਹੀ ਆਉਂਦੇ ਜਿਹੜੇ ਕਹਿ ਲਓ ਕਿ ਜ਼ਿਆਦਾ ਵਿਹਲੇ ਆਪਣੇ ਵਰਗੇ।
ਜਾਂ ਜ਼ਿਆਦੇ ਵਿਹਲੇ ਆ ਜਾਂ ਮੈਂ
ਹਾਂ ਪਰ ਗੱਲ ਇਹ ਉਹ ਰੌਣਕ ਤੇ ਫਿਰ ਦੀਂਦਾ ਕੁਛ ਨਹੀਂ ਹੋਣਾ ਬਾਈ ਇੱਥੇ ਹੈ ਨਾ, ਬਹੁਤ ਰਸ਼ ਹੁੰਦਾ।
ਨਹੀਂ, ਬਹੁਤ ਰਸ਼ ਹੁੰਦਾ ਵਾ।
ਖੂਬਸੂਰਤੀ ਕਿੰਨੀ ਆ, ਕਮਾਲ ਦਾ ਨਜ਼ਾਰਾ, ਕਮਾਲ ਕਮਾਲ।
ਇਹ ਚਾਰੇ ਪਾਸੇ ਤੋਂ ਘਿਰੀ ਵੀ ਆ ਪਹਾੜਾਂ ਦੇ।
ਚਾਰੇ ਪਾਸੇ ਪਹਾੜ, ਉਹ ਮੈਂ ਦੇਖ ਰਿਹਾ ਮੈਂ ਸਾਹਮਣੇ ਬੱਦਲਾਂ ਦੇ ਨਾਲ। ਕਰਨ ਵਿਰਾਜ ਉਧਰਲੇ ਪਾਸੇ ਆ ਜੀ ਯਾਰ, ਆ ਦੇਖੀ ਕਿਰਾ ਲੈ, ਓਹੋ ਕਮਾਲ ਕਮਾਲ। ਦੇਖੋ ਕਿਰਾ ਆਜੋ ਤੁਰਿਓ, ਉਹ ਬੱਦਲ ਟਕਰਾ ਰਿਹਾ ਹਨਾ, ਆ ਰਿਹਾ ਸਹੀ ਕਰਨ, ਬੱਦਲ ਟਕਰਾ ਰਹੇ ਆ, ਆਪਾਂ ਜਮਾਂ ਕਿਨਾਰੇ ਤੇ ਆ ਗਏ।
ਹਾਂ, ਬੱਦਲ
ਇੱਥੇ ਯਾਰ ਕੁਰਸੀਆਂ ਕਰਸੀਆਂ ਲਿਆ ਕੇ ਬੈਠਣਾ ਹੋਵੇ, ਪਰ ਕੁਰਸੀਆਂ ਲੱਗੀਆਂ ਇਹਨਾਂ ਦੀਆਂ
ਹੈਗੀਆਂ ਇਹਨਾਂ।
ਹੈਗੀਆਂ। ਇਹ ਤਾਂ ਲੋਕ ਪਿਕਨਿਕ ਵਗੈਰਾ ਕਰਨ ਆਉਂਦੇ ਆ। ਮੈਂ ਤੁਹਾਨੂੰ ਤਾਂ ਮਨਾ ਕੀਤਾ ਵੀ ਐਵੇਂ ਇੱਥੇ ਖਲਾਰਾ ਨਾ ਪਾਓ, ਪਰ ਫਿਰ ਵੀ ਲੋਕ ਆ ਜਾਂਦੇ ਆ। ਝੀਲ ਆ ਯਾਰ ਇਹ ਤਾਂ, ਇਹ ਸਮੁੰਦਰ ਵਾਲਾ ਕੰਮ ਨੀ ਗਾ ਹਨਾ, ਸਮੁੰਦਰ ਵਾਲਾ ਕੰਮ ਨਹੀਂ, ਇਹ ਇੱਕ ਨੈਚੁਰਲ ਝੀਲ ਆ।
ਨਹੀਂ, ਸਮੁੰਦਰ ਵਾਲਾ।
ਕਰਨ ਵਿਰਾਜ ਆ ਜੀ ਵੀ ਇਧਰਲੇ ਪਾਸੇ।
ਹਾਂ, ਬਹੁਤ ਖੂਬਸੂਰਤ। ਲੈ ਤਾਂ ਕਮਾਲ ਕਰਤਾ। ਨਾਲ ਜਸਦੀਪ ਬਾਈ ਜੀ ਨੇ ਸਾਡੇ ਪਿੰਡ ਦੌਧਰ ਤੋਂ ਇਹ ਲੈ ਕੇ ਆਇਆ, ਸਾਨੂੰ ਤਾਂ ਨਹੀਂ ਇਹਦੇ ਬਾਰੇ ਪਤਾ, ਮੈਂ ਵਾਲਿਆਂ ਨੂੰ ਨਹੀਂ ਪਤਾ ਹੋਣਾ।
ਨਹੀਂ, ਪਤਾ ਤਾਂ ਹੈਗਾ, ਥੋੜੇ ਇੱਧਰ ਘੱਟ ਆਉਂਦੇ ਆ।
ਲੈ ਕੇ ਮੈਂ ਤਾਂ ਸੁਣਿਆ ਨਹੀਂ ਵੀ ਕੋਈ ਇੱਧਰ ਨੂੰ ਆਉਂਦਾ ਦੀਂਦਾ ਹੋਵੇ ਕਦੇ, ਘੱਟ ਹੀ ਪਤਾ ਇਹਦੇ ਬਾਰੇ। ਲੈ ਆਹਾ ਹਾ, ਬੀਚ ਤੇ ਆ ਗਏ ਆ।
ਬਾਕੀ ਇੱਥੋਂ ਪੀਣ ਵਾਲਾ ਪਾਣੀ ਵੀ ਇੱਧਰ maple ridge ਏਰੀਏ ਨੂੰ ਸਪਲਾਈ ਹੁੰਦਾ।
ਅੱਛਾ, ਮੈਂ ਵਿੱਚ ਜਾ ਕੇ ਗੇੜਾ ਨਾ ਦੇਖਿਆ ਵਾ, ਦੇਖਿਆ ਨਾ ਗੋੜਾ, ਮੈਂ ਗੇੜਾ ਆਏ ਨਹੀਂ ਗੱਲ ਬਣਦੀ ਆ।
ਦੇ ਆ ਦੇ ਆ।
ਗੱਲ ਹੈਗੀ ਏ, ਕੈਮਰਾ ਚੱਕ ਲਈਏ, ਐਨਕਾਂ ਲਾ ਲਈਏ, ਫੇਰ ਗੱਲ ਬਣੂਗੀ। ਠੰਡਾ ਬਹੁਤ ਆ
ਪਾਣੀ ਠੰਡਾ ਪੂਰਾ,
ਇਹ ਤਾਂ ਯਾਰ, ਤਾਪ ਚੜਨ ਵਾਲੀ ਗੱਲ ਕਰਦਾ ਇਹ ਤਾਂ,
ਆਪ ਲਾਉਣ ਵਾਲੀ ਆ।
ਤਾਪ ਚੜਨ ਕੇ ਲਾਉਣ ਵਾਲੀ ਲਾਉਣ ਵਾਲੀ ਗੱਲ ਤਾਂ ਇਹ ਤਾਂ ਇਹ ਹੈ ਇਹ ਤਾਂ ਨਮੂਨੀਆ ਕਰਾ ਦੂ ਨਾ ਹੈ। ਆ ਹੋਏ ਉਹ ਕਿੱਥੇ ਫਿਰਦਾ ਕਿ ਫਿਰਦੀ ਆ ਉਹ ਕਿੱਥੇ ਫਿਰਦੀ ਓਏ, ਕਿੰਨੀ ਡੂੰਘ ਤੈਰਨਾ ਤੂਰਨਾ ਆਉਂਦਾ ਹੋਊ।
ਫਿਰਦੀ ਆ।
ਕੈਨੇਡਾ 'ਚ ਨਾ ਜ਼ਰੂਰੀ ਵੀ ਹੈ ਤੈਰਨਾ, ਇਹਨਾਂ ਦਾ ਕਿਆ ਅਲਰਟ ਤੇ ਲਾਇਆ ਵੀ ਜੇ ਡੁੱਬ ਗਏ ਸਾਨੂੰ ਤੈਰਨਾ ਆਉਣਾ ਚਾਹੀਦਾ ਵਾ। ਆਪਾਂ ਨੂੰ ਤਾਂ ਘੱਟ ਵੱਧ ਜਿਹਾ ਹੀ ਆਉਂਦਾ
ਉਹ ਵੇਖੋ ਪਹਾੜਾਂ ਦੇ ਕਿਵੇਂ ਚਾਨਣ ਜਿਹਾ ਪੈਂਦਾ ਹਨਾ।
ਹੈ ਚਾਨਣ ਉਹ ਤੇ ਹਾਂ ਐ ਨਾ ਸੂਰਜ ਵਿੱਚੋਂ ਵਿੱਚੋਂ ਟਾਵਾਂ ਟਾਵਾਂ ਜਾਂ ਝਾਕਦਾ ਕਰਕੇ ਤਾਂ ਪਹਾੜਾਂ ਤੇ ਲਾਈਟਿੰਗ ਅੱਡ ਤਰ੍ਹਾਂ ਦੀ ਦਿਸਦੀ ਆ ਹਨਾ। ਬਹੁਤ ਖੂਬਸੂਰਤ ਯਾਰ ਨਜ਼ਾਰਾ। ਹਾਂ ਹੈ
ਬਾਕੀ ਇੱਕ ਵਾਰ ਕੋਈ ਠੰਡ ਲੱਗਣੀ ਆ, ਉਦੋਂ ਬਾਅਦ ਲੱਗਣੋਂ ਹਟ ਜਾਣਾ।
ਹਾਂ, ਇੱਕ ਵਾਰ ਕੋਈ ਲੱਗਣੀ ਹੈ ਜਿਹੜੀ ਲੱਗ ਗਈ ਲੱਗ ਗਈ ਹੈ। ਹਾਂ ਨਹੀਂ ਉਹਨਾਂ ਵੀ ਠੰਡਾ ਨਹੀਂ ਗਾ, ਹਾਂ ਹੁਣ ਨਾਰਮਲ ਜਿਹਾ ਹੋ ਗਿਆ। ਐ ਐ ਤਰਨ ਦੇ ਨਾਲ ਕਹਿੰਦੇ ਹੁੰਦੇ ਵੀ ਨਿਗਾਹ ਵੱਧਦੀ ਆ। ਲੈ ਬਹੁਤ ਸ਼ਾਨਦਾਰ ਨਜ਼ਾਰਾ। ਡਰੋਨ ਵੀ ਆਪਾਂ ਚਲਾ ਸਕਦੇ ਹੋਵਾਂਗੇ ਇੱਥੇ ਹਨਾ, ਡਰੋਨ ਚਲਾ ਸਕਦੇ ਆ।
ਹਾਂ, ਡਰੋਨ ਚਲਾ।
ਬਹੁਤ ਵਾਦੀਆਂ ਖੂਬਸੂਰਤ ਚਾਰੇ ਪਾਸੇ ਕਰਨ ਘੁਮਾ ਦੀ ਵੀ ਸਾਨੂੰ ਡਰੋਨ ਵੀ ਕਿੰਨਾ ਖੂਬਸੂਰਤ ਨਜ਼ਾਰਾ ਵਾ ਇੱਥੇ, ਦੇਖਿਓ ਕਿਰਾ ਕਮਾਲ। ਇਹਦੇ ਵਿੱਚ ਅੰਗਰੇਜ਼ ਖੇਡਦੇ ਵੀ ਆ ਕਿ ਬਾਲ ਵਿੱਚ ਸੱਟ ਦਿੰਦੇ ਆ, ਕੁੱਤਾ ਜਾ ਕੇ ਆਪੇ ਚੱਕ ਲਿਆਉਂਦਾ ਹਨਾ।
ਬਿਲਕੁਲ।
ਇਹੋ ਜਿਹੀਆਂ ਖੇਡਾਂ ਵਗੈਰਾ ਇਹ ਕਰਦੇ ਰਹਿੰਦੇ ਆ। ਕਮਾਲ ਦਾ ਗੱਲ।
ਉਹ ਕੁੱਤਾ ਚੱਕ ਕੇ ਲਿਆਉਂਦਾ, ਉਹ ਲੈ ਕੇ ਆਉਂਦਾ।
ਹੂੰ ਉਹ ਤੇ ਉਹ ਜਾਂਦਾ ਸੀ ਖੇਡ ਲੱਗ ਗਿਆ ਹੋਇਆ ਉਹਨਾਂ ਦਾ। ਬਹੁਤ ਖੂਬਸੂਰਤੀ ਆ ਬਈ। ਤੇ ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਇੱਕ ਛੋਟੀ ਜਿਹੀ ਝੀਲ ਸੀ, ਮੈਂ ਕਿਹਾ ਵੀ ਇਹਦੇ ਦਰਸ਼ਨ ਕਰਾ ਦਈਏ, ਇੱਥੇ ਜ਼ਰੂਰੀ ਸੀਗਾ ਦਿਖਾਉਣਾ ਕਿਉਂਕਿ ਇਹ ਇਹ ਕਿਹੜਾ ਪਾਰਕ ਸੀ ਇਹ?
ਗੋਲਡਨ ਈਅਰ ਪ੍ਰੋਵਿੰਸ਼ੀਅਲ ਪਾਰਕ ਵੀ ਕਹਿ ਦਿੰਦੇ ਆ, golden ear park.
golden ear Provincial park ਜੀ। ਤੇ thank you, ਧੰਨਵਾਦ, ਮਿਹਰਬਾਨੀ।